ਨਿਊ ਈਅਰ ਸੈਲੀਬ੍ਰੇਸ਼ਨ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਪੂਰੀ ਕਰ ਲਿੱਤੀਆਂ ਗਈਆਂ ਨੇ। ਇਸ ਵੇਲੇ ਸਾਡੀ ਮੌਜੂਦਗੀ ਜਿਹੜੀ ਹੈ ਉਹ ਅਲਾਂਟੇ ਮਾਲ ਦੇ ਬਾਹਰ ਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਨੇ ਉਹ ਨਾਕਾਬੰਦੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਅਲਾਂਟੇ ਮਾਲ ਦੇ ਬਾਹਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਪੁਲਿਸ ਵੱਲੋਂ ਜਿਹੜਾ ਹੈ ਉਹ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਕਿਸੇ ਪ੍ਰਕਾਰ ਦੀ ਜਿਹੜੀ ਹੁੜਦੰਗਬਾਜ਼ੀ ਜਿਹੜੀ ਹੈ ਉਹ ਜਿਹੜੇ ਕਾਰ ਵਹੀਕਲ ਵਾਲੇ ਜਿਹੜੇ ਲੋਕ ਨੇ ਉਹ ਨਾ ਕਰ ਪਾਣ। ਤਸਵੀਰਾਂ ਦੇਖ ਸਕਦੇ ਹੋ ਕਿ ਅਲਾਂਟੇ ਮਾਲ ਦੇ ਬਾਹਰ ਜਿਹੜੀ ਪੁਲਿਸ ਵੱਲੋਂ ਬੈਰੀਕੇਟਿੰਗ ਲਾ ਦਿੱਤੀ ਗਈ ਹੈ ਔਰ ਕੱਲ ਇਸ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਦੀ ਜਿਹੜੀ ਐਸਐਸਪੀ ਕੰਵਰਦੀਪ ਕੌਰ ਵੱਲੋਂ ਜਿਹੜੇ ਥਾਣਾ ਜਿਹੜੇ ਐਸਐਚਓ ਨੇ, ਐਸਪੀ ਨੇ ਔਰ ਡੀਐਸਪੀ ਨੇ, ਉਹਨਾਂ ਦੀ ਮੀਟਿੰਗ ਲਿੱਤੀ ਗਈ ਸੀ ਔਰ ਚੰਡੀਗੜ੍ਹ ਦੀ ਸੁਰੱਖਿਆ ਨੂੰ ਲੈ ਕੇ ਜਿਹੜੇ 1300 ਪੁਲਿਸ ਜਵਾਨ ਜਿਹੜੇ ਨੇ ਉਹ ਤੈਨਾਤ ਰਹਿਣਗੇ। ਤਾਂ 31 ਦਸੰਬਰ ਦੁਪਹਿਰ ਨੂੰ, ਯਾਨੀ ਕਿ ਕੱਲ ਨੂੰ ਜਿਹੜੀ ਹੈ ਉਹ ਨਾਕੇਬੰਦੀ ਜਿਹੜੀ ਹੈ ਹੋਰ ਵੀ ਕਰ ਦਿੱਤੀ ਜਾਵੇਗੀ ਔਰ ਆਉਣ ਜਾਣ ਵਾਲੇ ਲੋਕਾਂ ਤੇ ਜਿਹੜੀ ਨਜ਼ਰ ਪੁਲਿਸ ਵੱਲੋਂ ਰੱਖੀ ਜਾਏਗੀ। ਇਸ ਦੇ ਨਾਲ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਚੰਡੀਗੜ੍ਹ ਦੇ ਜਿਹੜੇ ਬਾਰ ਨੇ, ਰੈਸਟੋਰੈਂਟ ਨੇ, ਕਲੱਬ ਨੇ ਔਰ ਪਬ ਨੇ, ਉਹ 12 ਵਜੇ ਤੱਕ ਹੀ ਜਸ਼ਨ ਜਿਹੜੇ ਨੇ ਉਹ ਮਨਾ ਪਾਣਗੇ। 12:10 ਤੋਂ ਬਾਅਦ ਇਹਨਾਂ ਨੂੰ ਸਭ ਨੂੰ ਬੰਦ ਕਰਾ ਦਿੱਤਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ ਕਿ ਅਲਾਂਟੇ ਮਾਲ ਦੇ ਬਾਹਰ ਜਿਹੜੀ ਹੈ ਉਹ ਸਜਾਵਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਔਰ ਪੁਲਿਸ ਵੱਲੋਂ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਔਰ ਇਸ ਦੇ ਨਾਲ ਨਾਲ ਜਿਹੜੇ ਐਸਐਚਓ ਨੇ ਉਹਨਾਂ ਨੂੰ ਵੀ ਤਮਾਮ ਜਿਹੜੀ ਡਾਇਰੈਕਸ਼ਨ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਬਾਹਰ ਰੈਸਟੋਰੈਂਟ, ਕਲੱਬ ਔਰ ਪਬ ਜਿਹੜੇ ਚਲਾਉਣ ਵਾਲੇ ਲੋਕ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਉਹ 12:10 ਤੋਂ ਬਾਅਦ ਜਿਹੜੇ ਨੇ ਉਹ ਕਿਸੇ ਵੀ ਵਿਅਕਤੀ ਨੂੰ ਅੰਦਰ ਆਉਣ ਦੀ ਇਜਾਜ਼ਤ ਨਾ ਦੇਣ। ਤਾਂ ਨਏ ਸਾਲ ਦੇ ਮੌਕੇ ਨੂੰ ਲੈ ਕੇ ਜਿਹੜੀ ਪੁਲਿਸ ਅਲਰਟ ਹੋ ਗਈ ਹੈ ਔਰ ਐਸਐਸਪੀ ਵੱਲੋਂ ਵੀ ਇਸ ਨੂੰ ਲੈ ਕੇ ਮੀਟਿੰਗਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ। ਤਾਂ ਸਾਫ਼ ਤੌਰ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੈਰੀਕੇਟਿੰਗ ਜਿਹੜੀ ਹੈ ਉਹ ਪੁਲਿਸ ਵੱਲੋਂ ਕਰ ਦਿੱਤੀ ਗਈ ਹੈ ਤਾਂ ਕਿ ਹੁੜਦੰਗਬਾਜ਼ੀ ਜਿਹੜੀ ਹੈ ਉਹ ਨਾ ਹੋ ਸਕਣ। ਤਾਂ ਚੰਡੀਗੜ੍ਹ ਪੁਲਿਸ ਇਸ ਨੂੰ ਲੈ ਕੇ ਤਿਆਰ ਨੇ। 1300 ਤੋਂ ਵੱਧ ਜਿਹੜੇ ਪੁਲਿਸ ਕਰਮਚਾਰੀ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਡਿਪਲੋਏ ਕਰ ਦਿੱਤਾ ਗਿਆ ਤਾਂ ਕਿ ਲਾਅ ਐਂਡ ਆਰਡਰ the situation ਜਿਹੜੀ ਹੈ ਉਹ ਖਰਾਬ ਨਾ ਹੋਣ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਨਾਕਾਬੰਦੀ ਜਿਹੜੀ ਹੈ ਉਹ ਪੁਲਿਸ ਵੱਲੋਂ ਪਹਿਲਾਂ ਹੀ ਕਰ ਦਿੱਤੀ ਗਈ ਹੈ ਤਾਂ ਕਿ ਕਿਸ ਤਰੀਕੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਨਾ ਵਿਗੜਨ। ਤਾਂ ਪੁਲਿਸ ਵੱਲੋਂ ਜਿਹੜੀ ਨਿਗਰਾਨੀ ਹੈ ਉਹ ਰੱਖੀ ਜਾ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਸਾਹਿਲ ਲੁਕਾਇਆ, living India news.